ਮੀਰਾ ਕਾਂਛੀ ਦੇ ਵਿੱਚ ਤੂੰਬਾ ਦਿਲ ਨਾਲ ਲਾ ਕੇ,
ਮੀਰਾ ਕਾਂਛੀ ਦੇ ਵਿੱਚ ਤੂੰਬਾ ਦਿਲ ਨਾਲ ਲਾ ਕੇ,
ਮੀਰਾ ਕਾਂਛੀ ਦੇ ਵਿੱਚ ਤੂੰਬਾ ਦਿਲ ਨਾਲ ਲਾ ਕੇ,
ਮੀਰਾ ਕਾਂਛੀ ਦੇ ਵਿੱਚ ਤੂੰਬਾ ਦਿਲ ਨਾਲ ਲਾ ਕੇ,
ਮਿੰਨੀ ਮਿੰਨੀ ਧੁਨ ਵਿੱਚ ਰਵਿਦਾਸ ਨੂੰ ਗਾਵੇ,
ਮਿੰਨੀ ਮਿੰਨੀ ਧੁਨ ਵਿੱਚ ਰਵਿਦਾਸ ਨੂੰ ਗਾਵੇ,
ਮਿੰਨੀ ਮਿੰਨੀ ਧੁਨ ਵਿੱਚ ਰਵਿਦਾਸ ਨੂੰ ਗਾਵੇ,
ਮਿੰਨੀ ਮਿੰਨੀ ਧੁਨ ਵਿੱਚ ਰਵਿਦਾਸ ਨੂੰ ਗਾਵੇ।
ਤੜਫ ਵਿਛੋੜੇ ਵਾਲੀ ਉਹਦੇ ਦਿਲ ਨੂੰ ਲੱਗੀ ਏ ਲੱਗੀ ਏ, ਸਿਫ਼ਤਾਂ ਗੁਰੂ ਰਵਿਦਾਸ ਦੀਆਂ ਪਈ ਦਿਲ ਚੋਂ
ਗਾਵੇ।
ਮਾਰ ਕੇ ਰੰਬੀ ਸਤਿਗੁਰ ਜੰਜੂ ਕੱਢ ਵਿਖਾਏ ਸੀ,
ਮਾਰ ਕੇ ਰੰਬੀ ਸਤਿਗੁਰ ਜੰਜੂ ਕੱਢ ਦਿਖਾਏ ਸੀ।
ਦੇਖ ਕੇ ਕੌਤਕ ਡਿੱਗ ਪਏ ਚਰਨਾਂ ਦੇ ਵਿੱਚ ਸਾਰੇ,
ਦੇਖ ਕੇ ਕੌਤਕ ਡਿੱਗ ਪਏ ਚਰਨਾਂ ਦੇ ਵਿੱਚ ਸਾਰੇ।
ਗੰਗਾ ਉੱਤੇ ਵੀ ਪੱਥਰਾਂ ਨੂੰ ਤਾਰੀ ਜਾਂਦਾ ਏ ਜਾਂਦਾ ਏ, ਘੋੜੇ ਵਿੱਚ ਗੰਗਾ ਦੇ,
ਘੋੜੇ ਵਿੱਚ ਗੰਗਾ ਦੇ ਡੋਬੀ ਜਾਂਦਾ ਸਾਰੇ।
ਸਭ ਨੇ ਕਰਕੇ ਸਿਮਰਨ ਸੋਹੰਗ ਤੇ ਹਰਿ ਹਰਿ ਦਾ,
ਸਭ ਨੇ ਕਰਕੇ ਸਿਮਰਨ ਸੋਹੰਗ ਤੇ ਹਰਿ ਹਰਿ ਦਾ,
ਵਾਰੋ ਵਾਰੀ ਆਪਣੇ ਮਾਲਿਕ ਦੇ ਘਰ ਜਾਣਾ,
ਵਾਰੋ ਵਾਰੀ ਆਪਣੇ ਮਾਲਿਕ ਦੇ ਘਰ ਜਾਣਾ।
ਇੱਥੇ ਕੂੜ ਪਸਾਰ ਹੈ ਜ਼ਿੰਦਗੀ ਦੇ ਵਿੱਚ ਬੰਦਿਆ, ਬੰਦਿਆ ਵੇਖੀ ਭੁੱਲ ਨਾ ਜਾਵੀਂ,
ਵੇਖੀ ਭੁੱਲ ਨਾ ਜਾਵੀਂ ਆਪਣਾ ਅਸਲ ਟਿਕਾਣਾ।
ਲਿਖ ਕੁਲਵੰਤ ਸਰੋਆ ਆਖੇ ਗੱਲਾਂ ਸੱਚੀਆਂ ਨੂੰ,
ਲਿਖ ਕੁਲਵੰਤ ਸਰੋਆ ਆਖੇ ਗੱਲਾਂ ਸੱਚੀਆਂ ਨੂੰ,
ਪੜ੍ਹ ਲਓ ਗੁਰੂ ਗ੍ਰੰਥ ਦੇ ਵਿੱਚ ਰਵਿਦਾਸ ਦੀ ਬਾਣੀ,
ਪੜ੍ਹ ਲਾ ਗੁਰੂ ਗ੍ਰੰਥ ਦੇ ਵਿੱਚ ਰਵਿਦਾਸ ਦੀ ਬਾਣੀ।
ਅੱਖੀਆਂ ਬੰਦ ਕਰਕੇ ਜੋ ਭਗਤੀ ਉਹਦੀ ਕਰਦਾ ਏ ਕਰਦਾ ਏ,
ਉਹਦੀ ਆਤਮਾ ਵਿੱਚ, ਉਹਦੀ ਆਤਮਾ ਵਿੱਚ ਪਰਮਾਤਮਾ ਦੇ ਮਿਲ ਜਾਣੀ। ਓ ਸੋ ਇਹ ਟਰੈਕ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਕੁਲਵੰਤ ਸਰੋਆ ਜੀ ਦੀ ਕਲਮ ਤੋਂ ਲਿਖਿਆ ਹੈ। ਸੋ ਤੁਸੀਂ YouTube ਤੇ ਵੀ ਇਹ ਟਰੈਕ ਦੇਖ ਸਕਦੇ ਹੋ Kaur Sister ਸਰਚ ਕਰਕੇ। ਸੋ ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰੂਦੇਵ, ਧੰਨ ਗੁਰਦੇਵ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।